ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। Sukh dairy farm ਵਿੱਚ ਤੁਹਾਡਾ ਬਹੁਤ ਬਹੁਤ welcome ਆ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ, ਬਹੁਤ ਚੰਗੀ ਕੁਆਲਿਟੀ ਦੀਆਂ ਝੋਟੀਆਂ, ਵੱਡੀਆਂ ਝੋਟੀਆਂ ਐ। ਇੱਕ ਪਹਿਲਣ ਕੱਟੀ ਸੂਈ ਹੈ, ਇੱਕ ਦੂਜੇ ਸੂਏ ਝੋਟੀ ਸੂਈ। ਬਹੁਤ ਚੰਗੀਆਂ ਕੁਆਲਿਟੀ ਵਾਲੀਆਂ ਝੋਟੀਆਂ ਨੇ, ਸੋਹਣੀਆਂ ਝੋਟੀਆਂ। ਵੇਖੋ, ਵੇਖੋ ਲੇਵੇ ਝੋਟੀਆਂ ਦੇ, ਬਹੁਤ ਚੰਗੀਆਂ। ਆਜੋ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਸਤਿ ਸ੍ਰੀ ਅਕਾਲ। Sukh dairy farm ਵੇਖਣ ਵਾਲਿਆਂ ਨੂੰ ਜੀ ਆਇਆਂ ਨੂੰ, welcome. ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ।
ਅੱਜ ਕਿੰਨੀਆਂ?
ਅੱਜ ਵੀਰ ਜੀ ਦੋ, ਇਹ ਦੋਵੇਂ ਸੂਈਆਂ।
ਹਾਂਜੀ, ਤੇ ਆਹ ਝੋਟੀ ਦੀ ਡਿਟੇਲ ਹੈ?
ਇਹ ਵੀਰ ਜੀ ਪਰਸੋਂ ਦੀ।
ਹਾਂਜੀ।
ਇਹ 9-10 ਕਿਲੋ ਹੋ ਬਲੂ ਹੀ ਹੈ।
ਹਾਂਜੀ, ਸਿੰਗ ਸੁੰਗ ਚੰਗਾ, ਸੋਹਣੀ ਝੋਟੀ।
ਵੇਖੋ ਸਿੰਗ ਦੀ ਕੁਆਲਿਟੀ।
ਸੋਹਣੀ ਝੋਟੀ ਖੋਲੋ, ਚੰਗੀ ਵੱਡੀ ਝੋਟੀ, ਪਿੱਠ ਪੁੜਾ ਵੇਖੋ ਝੋਟੀ ਨੂੰ ਲੱਗਾ। ਆਹ ਵੇਖੋ, ਥਣ ਲੇਵਾ ਵੀ ਝੋਟੀ ਦਾ ਬਹੁਤ ਚੰਗਾ ਕੁਆਲਿਟੀ ਦਾ ਥਣ ਲੇਵਾ ਲੱਗਾ ਹੋਇਆ। ਕੱਦ ਕਾਠ ਪੂਰਾ ਵੱਡਾ। ਬਹੁਤ ਚੰਗੀ ਕੁਆਲਿਟੀ ਦੀ ਝੋਟੀ ਆ, ਸੋਹਣੀ ਝੋਟੀ ਆ।
ਆ ਵੇਖੋ।
ਹਾਂਜੀ, ਬਹੁਤ ਚੰਗੀ, ਬਹੁਤ ਚੰਗੀ। ਥਣ ਥੁਣ ਵੀ ਬਹੁਤ ਚੰਗਾ ਲੱਗਾ, ਮੁੱਠੀ ਚਵਾਈ ਵਾਲਾ ਥਣ ਲੱਗਾ। ਦੁੱਧ ਝੋਟੀ ਦੇ ਦੇਗੀ 14-15 ਕਿਲੋ। ਲੇਵਾ ਵੇਖੋ, ਬਿਲਕੁਲ ਚੰਗੀ ਕੁਆਲਿਟੀ ਦਾ ਲੇਵਾ ਲੱਗਾ।
ਵੀਰ ਜੀ, ਝੋਟੀ ਐਤਕੀਂ ਦੁੱਧ ਕਰੇਗੀ 15 ਪਲੱਸ।
15 ਕਿਲੋ ਦੁੱਧ ਹੈ ਜੀ।
ਹਾਂਜੀ।
ਤੇ ਹੁਣ 10 ਕਿਲੋ ਹੈਗਾ, 9-10 ਕਿਲੋ?
ਹੈਗਾ, ਅਰਮਾਨ ਹੈਗਾ, ਖੁੱਲ੍ਹਾ ਵਾ।
ਤੇ ਇਹਦਾ ਰੇਟ?
ਵੀਰ ਜੀ, ਇਹੋ ਜਿਹੀਆਂ ਤੇ ਅਸੀਂ ਗਏ ਆ ਕੋਈ 2 ਲੱਖ, ਕੋਈ ਕੁਛ ਆਂਹਦਾ ਸੀ, ਉਹ ਕੰਮ ਨਹੀਂ ਕਰਨਾ।
ਜਾਇਜ਼।
ਜਾਇਜ਼ ਝੋਟੀ ਦੇਣੀ, ਯੈਸ ਨੋ, 1,12,000 ਦੀ ਬਸ।
10 ਦੀ ਦੇ ਦੇ।
ਬਸ ਮੈਂ ਕੋਈ ਇੰਨੇ ਨਹੀਂ ਦਿੱਤੇ।
ਕਰ ਦੇ ਛੋਟ 10 ਤੋਂ।
ਚਲੋ, ਆ ਹਟ ਦਾਂਗੇ।
ਇੱਕ 10 ਚੋਂ ਵੱਡੀ ਝੋਟੀ ਆ।
ਪਰ ਤੁਸੀਂ ਝੋਟੀ ਦੀ ਕੁਆਲਿਟੀ ਵੇਖੋ।
ਚੰਗੀ ਵੱਡੀ ਝੋਟੀ ਆ, ਲੇਵਾ ਸਾਰੇ ਬੈਕ ਆ।
ਸਾਰਾ ਪੈਕ ਹੁੰਦਾ ਜੀ।
ਹਾਂਜੀ, ਤੇ ਉਹ ਪਹਿਲਣ ਕੱਟੀ ਸੂਈ?
ਹਾਂਜੀ ਜੀ।
ਕਿੱਦਣ ਦੀ ਸੂਈ ਹੈ?
ਉਹਨੂੰ ਅੱਜ ਦਿਨ ਜੇ ਤੀਸਰਾ।
ਦੁੱਧ?
ਦੁੱਧ 7 ਕਿਲੋ ਹੋ ਆ ਜਿਹੜਾ ਜਵਾਬ।
ਆਹ ਵੇਖੋ ਜਵਾਬ। ਆਹ ਖੋਲੋ ਜੀ। ਚੰਗੀ ਇਹ ਵੀ, ਸਾਫ ਸੁਥਰੀ ਹੈ ਲੇਵੇ ਦੀ, ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਝੋਟੀ ਦਾ। ਥਣ ਵੀ ਕੱਲਾ ਕੱਲਾ ਵਿੱਥੀ ਲੱਗਾ, ਬਿਲਕੁਲ ਸਾਫ ਸੁਥਰੀ ਝੋਟੀ ਆ। ਵੇਖੋ ਝੋਟੀ। ਇੱਥੋਂ ਫੇਰ ਇੱਕ ਵਾਰੀ ਘੁਮਾ ਲਿਓ ਅੰਦਰ। ਵੇਖੋ, ਬਹੁਤ ਚੰਗੀ ਝੋਟੀ ਆ, ਸਾਫ ਸੁਥਰੀ ਚੰਗੀ ਆ। ਘੁਮਾ ਲਓ ਇੱਥੋਂ ਅੰਦਰ ਨੂੰ। ਥਣ ਥੁਣ ਚੰਗਾ ਲੱਗਾ ਝੋਟੀ ਨੂੰ, ਬਹੁਤ ਸਾਫ ਸੁਥਰੀ ਆ। ਸਿੰਗ ਸੁੰਗ।
ਲੈ ਆਓ ਵੀਰ ਜੀ, ਇਹ ਦੁੱਧ ਕਿੰਨਾ ਕੁ ਚਵਾ ਦੇਗੀ?
ਵੀਰ ਜੀ, ਦੁੱਧ ਚਵਾ ਜਾਏਗੀ 10 11 ਕਿਲੋ ਅਰਮਾਨ ਨਾਲ।
ਹਾਂਜੀ, ਥਣ ਵੇਖੋ ਇਹਦਾ।
ਇਹਦੀ ਪਹਿਲ ਕੱਟੀ ਦੀ ਥਾਂ ਦੀ ਕੁਆਲਿਟੀ। ਇੱਧਰ ਆਓ, ਇੱਥੋਂ ਦੀ ਆਓ, ਇੱਧਰੋਂ ਦੀ ਆਓ, ਇੱਧਰੋਂ ਦੀ, ਇੱਥੋਂ ਦੀ ਆਓ।
ਆ ਲੱਤ ਸਾਈਡ ਤੇ ਕਰਿਓ ਮਾੜੀ, ਥਣ ਵੇਖੋ।
ਆਹ ਵੇਖੋ, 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 ਉੱਠ ਕੇ।
ਥਣ ਵੇਖੋ, ਬਹੁਤ ਵਿੱਥ ਵਿੱਥ ਥਣ ਲੱਗਾ ਹੈ। ਬਹੁਤ ਚੰਗੀ ਝੋਟੀ ਆ, ਸਾਫ ਸੁਥਰੀ ਵੇਖੋ ਕਿੰਨੀ ਆ। ਤੇ ਥਣ ਦੀ ਕੁਆਲਿਟੀ ਤੁਹਾਨੂੰ ਲਾਗੋਂ ਤੋਂ ਚੈੱਕ ਕਰਾਉਂਦੇ। ਵੇਖੋ ਥਣ ਲੱਗਾ ਝੋਟੀ ਨੂੰ, ਬਹੁਤ ਚੰਗਾ ਕੁਆਲਿਟੀ ਦਾ ਥਣ ਲੱਗਾ ਆ, ਜਿੰਨੀ ਹੈਗੀ ਸਾਫ ਸੁਥਰੀ ਆ। ਵੀਰ ਜੀ, ਇਹਦਾ ਰੇਟ ਕਰਦੇ ਜੋ।
ਵੀਰ ਜੀ, ਇਹਦਾ ਰੇਟ ਕੋਈ ਨਹੀਂ ਨਾ 85 79, ਇਹ ਹਾਂ ਨਾ 70,000 ਦੀ।
75 ਦੀ।
ਇਹ ਮੁੱਲ ਤੇ ਬਿਲਕੁਲ ਹੀ ਜਾਇਜ਼ ਆ ਜੀ।
75 ਦੀ ਦੇ ਦਿਓ।
ਵੀ ਯਾਰ, ਏਦਾਂ ਦੀ ਕੋਈ ਅੱਟੀ ਹੁੰਦਾ ਨਹੀਂ।
75 ਦੀ ਦੇ ਦਿਓ, ਛੋੜ ਕਰ ਦਿਓ ਵਿੱਚ ਕੋਈ।
ਆਹੋ।
ਬਹੁਤ ਚੰਗੀ ਝੋਟੀ ਆ ਵੀ, ਸਾਫ ਸੁਥਰੀ ਆ, ਬਹੁਤ ਚੰਗੀਆਂ ਸੋਹਣੀਆਂ ਝੋਟੀਆਂ ਵੇਖੋ, ਸਿੰਗੀ ਵੇਖੋ, ਵੱਡੀਆਂ ਝੋਟੀਆਂ ਕੁਆਲਿਟੀ ਵਾਲੀਆਂ, ਦੁੱਧ ਵਾਲੇ ਪੀਸ ਆ ਜਿੰਨੇ ਵੀ ਹੈਗੇ। ਆ ਵੀ ਵੇਖੋ ਦੁੱਧ ਵਾਲੀਆਂ ਝੋਟੀਆਂ। ਹਾਂਜੀ ਵੀਰ ਜੀ, ਐਡਰੈਸ ਦੱਸ ਦਿਓ ਇੱਕ ਵਾਰੀ ਆਪਣਾ।
ਮੈਂ ਕਹਿੰਦਾ ਇਹੋ ਜੀ ਕਿ ਅਨਗੀਨਾ ਨਹੀਂ।
ਆ ਵੇਖੋ ਝੋਟੀ ਚੰਗੇ ਲੇਵੇ ਭਾਂਡੇ ਦੀ, ਸਾਫ ਸੁਥਰੀ ਆ। ਵੀਰ ਜੀ, ਆਪਣਾ ਐਡਰੈਸ ਦੱਸ ਦਿਓ।
ਵੀਰ ਜੀ, ਇਹ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
Phone number?
Phone number ਹੈਗਾ 6284375100।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।